ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਲਸੂੜੇ, ਤੇ ਲਸੂੜੇ ਆਪਾਂ ਨੂੰ ਬਹੁਤ ਦੂਰੋਂ ਆਏ, ਆਪਾਂ ਬਹੁਤ ਦੂਰੋਂ ਮੰਗਾਏ ਆ। ਇਹਦਾ ਆਪਾਂ ਬਣਾਵਾਂਗੇ ਅਚਾਰ। ਇਹ ਆਪਾਂ ਪਿੱਤਲ ਦੇ ਪਤੀਲੇ 'ਚ ਪਾਣੀ ਰੱਖ ਲਿਆ ਤੇ ਆਪਾਂ ਇੰਡਕਸ਼ਨ ਚਾਲੂ ਕਰ ਲਿਆ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਲਸੂੜੇ। ਲਸੂੜੇ ਆਪਾਂ ਪਾ ਲਏ ਆ ਸਾਰੇ ਪਤੀਲੇ 'ਚ ਤੇ ਆਪਾਂ ਲੂਣ ਪਾ ਦਿੰਨੇ ਆ 1 ਚਮਚ, 1 ਚਮਚੀ ਆਪਾਂ ਹਲਦੀ ਪਾ ਦਾਂਗੇ। ਇੱਕ ਉਬਾਲੇ ਨਾਲ ਆਪਣੇ ਲਸੂੜੇ ਜੇ ਬਣ ਗਏ ਤੇ ਆਪਾਂ ਕੱਢ ਲਾਂਗੇ। ਆ ਵੇਖੋ, ਲਸੂੜੇ ਆਪਣੇ ਰਿੱਝਦੇ ਪਏ ਆ। ਤਕਰੀਬਨ ਆਪਣੇ ਲਸੂੜੇ ਬਣ ਗਏ ਆ ਵੇਖੋ, ਤੇ ਆਪਾਂ ਇਹਨਾਂ ਨੂੰ ਕੱਢ ਲੈਨੇ ਆ। ਕੱਢਾਂਗੇ ਆਪਾਂ ਇਸ ਤਰ੍ਹਾਂ ਜਾਲੀ ਦੇ ਵਿੱਚ। ਇਸ ਤਰ੍ਹਾਂ ਆਪਾਂ ਛਾਨਣੀ ਦੀ ਹੈਲਪ ਨਾਲ ਸਾਰੇ ਕੱਢ ਲਾਂਗੇ ਤੇ ਇਹਨਾਂ ਨੂੰ ਆਪਾਂ ਪਾ ਕੇ ਆਉਣੇ ਆ ਧੁੱਪੇ। ਤੇ ਇੱਥੇ ਹੁਣ ਆਪਾਂ ਮੰਜੇ ਤੇ ਆ ਕੱਪੜਾ ਵਿਛਾ ਲਿਆ ਤੇ ਇੱਥੇ ਆਪਾਂ ਪਾ ਦਾਂਗੇ ਲਸੂੜੇ। ਇਹਨਾਂ ਨੂੰ ਆਪਾਂ 4-5 ਘੰਟੇ ਧੁੱਪ ਲਵਾਵਾਂਗੇ। ਇਹਨਾਂ ਨੂੰ ਆਪਾਂ 4-5 ਘੰਟੇ ਧੁੱਪ ਲਵਾਵਾਂਗੇ, ਸੁਕਾ ਕੇ ਫੇਰ ਆਪਾਂ ਇਹਨਾਂ ਨੂੰ ਅਚਾਰ ਪਾਵਾਂਗੇ। ਤੇ ਆ ਲਓ ਜੀ, ਤੁਸੀਂ ਪਹਿਲਾਂ ਦੇਖਿਆ ਸੀ ਆਪਾਂ ਜਿਹੜੇ ਲਸੂੜੇ ਸੁੱਕਣੇ ਪਾਏ ਸੀ, ਇਹ 3-4 ਘੰਟੇ ਸੁੱਕ ਚੁੱਕੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਸੁਕਾਉਣਾ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਸੁਕਾਉਣਾ, ਇਹਦਾ ਆਪਾਂ ਉੱਪਰੋਂ ਪਾਣੀ ਸੁਕਾਉਣਾ ਆ। ਤੇ ਹੁਣ ਆਪਾਂ ਇਹਨਾਂ ਦਾ ਜਿਹੜਾ ਖੋਲ ਜਿਹੜਾ ਇਹ ਲਾਹ ਲੈਨੇ ਆ। ਇਹ ਖੋਲ ਆਪਾਂ ਪਹਿਲਾਂ ਤਾਂ ਨਹੀਂ ਲਾਹਿਆ ਕਿਉਂਕਿ ਇਹਦੇ ਅੰਦਰ ਪਾਣੀ ਜਾ ਸਕਦਾ। ਪਹਿਲਾਂ ਉਬਾਲਣ ਲੱਗੇ ਆਪਾਂ ਨੂੰ ਖੋਲ ਨੂੰ ਨਹੀਂ ਲਾਹੁਣਾ। ਹੁਣ ਇਹਦਾ ਆਪਾਂ ਖੋਲ ਲਾਹ ਦਾਂਗੇ ਕਿਉਂਕਿ ਜੇ ਅੰਦਰ ਪਾਣੀ ਚੱਲ ਜੇ ਤੇ ਲੰਬਾ ਸਮਾਂ ਅਚਾਰ ਨਹੀਂ ਚੱਲਦਾ, ਖਰਾਬ ਹੋ ਜਾਂਦਾ। ਇਹ ਆਪਣਾ ਇਹਦਾ ਖੋਲ ਲਾਹ ਲਾਂਗੇ ਤੇ ਕੋਸ਼ਿਸ਼ ਕਰਾਂਗੇ ਆਪਾਂ ਇਹਦੀ ਗਿਟਕ ਵੀ ਲਾਹਾਂਗੇ, ਕੱਢਾਂਗੇ। ਤੁਹਾਡੀ ਮਰਜ਼ੀ, ਤੁਸੀਂ ਗਿਟਕ ਸਣੇ ਵੀ ਪਾ ਸਕਦੇ ਹੋ ਕਿਉਂਕਿ ਗਿਟਕ ਦੇ ਵਿੱਚ ਕਾਣ ਹੁੰਦੀ ਆ। ਬਹੁਤਾ ਕੋਈ ਮਤਲਬ ਇਹਦਾ ਮਸਲਾ ਨਹੀਂ ਲੰਮਾ ਚੌੜਾ ਹੈਗਾ, ਸਿਰਫ ਕਾਣ ਹੁੰਦੀ ਆ। ਤੁਸੀਂ ਮਰਜ਼ੀ ਤੁਹਾਡੀ, ਕੱਢਣੀ ਕੱਢ ਲਓ, ਨਹੀਂ ਕੱਢਣੀ ਵਿੱਚੇ ਭਾਵੇਂ ਰਹਿਣ ਦਿਓ। ਇਹਦੋਂ ਆਪਾਂ ਸਾਰੇ ਖੋਲ ਲਾਹ ਲੈਨੇ ਆ। ਆ ਵੇਖੋ, ਆਪਾਂ ਜਿਹੜੇ ਲਸੂੜੇ ਚੰਗੀ ਤਰ੍ਹਾਂ ਸਾਫ਼ ਕਰ ਲਏ, ਕੈਪ ਲਾਹ ਕੇ ਚੰਗੀ ਤਰ੍ਹਾਂ ਕੱਟ ਮਾਰ ਕੇ ਸਾਫ਼ ਕਰਕੇ ਵਧੀਆ ਕਰ ਲਏ। ਤੇ ਇਹਦੇ ਵਿੱਚ ਜਿਹੜਾ ਆਪਾਂ ਮਸਾਲਾ ਪਾਉਣਾ ਵਾ, ਇਸ ਤਰ੍ਹਾਂ ਵਾ। ਵੇਖੋ, ਇਹ ਆਪਾਂ ਲੂਣ ਲਿਆ ਵਾ, 100 ਗ੍ਰਾਮ ਆਪਾਂ ਲੂਣ ਪਾਵਾਂਗੇ। ਇਹ ਬਾਕੀ ਜਿਹੜੇ ਸਾਰੇ ਮਸਾਲੇ 50-50 ਗ੍ਰਾਮ ਆ। 50 ਗ੍ਰਾਮ ਰਾਈ ਆ, 50 ਗ੍ਰਾਮ ਕਲੌਂਜੀ ਆ ਤੇ 50 ਗ੍ਰਾਮ ਮਿਰਚ ਕਾਲੀ ਤੇ 50 ਗ੍ਰਾਮ ਹੀ ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ ਤੇ 50 ਗ੍ਰਾਮ ਹੀ ਆਪਾਂ ਪਾਵਾਂਗੇ ਮੇਥੀ ਦਾਣਾ। ਇਸੇ ਤਰ੍ਹਾਂ 50 ਗ੍ਰਾਮ ਹੀ ਆਪਾਂ ਸੌਂਫ ਪਾਵਾਂਗੇ ਤੇ ਇਹ ਲਾਲ ਮਿਰਚ ਇਹ ਵੀ 50 ਗ੍ਰਾਮ ਆ। ਇੱਕ ਚੀਜ਼ ਆਪਾਂ ਹੋਰ ਪਾ ਰਹੇ ਹਾਂ, ਇਹ ਕੱਚਾ ਅੰਬ।
ਇਹ ਕੱਦੂਕਸ ਕਰਕੇ ਆਪਾਂ ਅੰਬ ਪਾਵਾਂਗੇ, ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਭਾਵੇਂ ਤੁਹਾਡੀ ਮਰਜ਼ੀ ਆ, ਕੱਟ ਕੇ ਪੀਸਾਂ 'ਚ ਪਾ ਦਿਓ, ਚਾਹੇ ਕੱਦੂਕਸ ਕਰ ਲਓ, ਚਾਹੇ ਗ੍ਰਾਈਂਡ, ਜਿੱਦਾਂ ਮਰਜ਼ੀ ਪਾ ਲਓ। ਇਹਨੂੰ ਅੰਬ ਪਾਓ, ਚਾਹੇ ਵਿੱਚ ਤੁਸੀਂ ਤੁਹਾਡੀ ਮਰਜ਼ੀ ਸਿਰਕਾ ਵੀ ਪਾ ਸਕਦੇ ਜੀ। ਖੱਟੇ ਵਾਸਤੇ ਆਪਾਂ ਕੁਛ ਪਾਉਣਾ ਵਾ, ਖੱਟੇ ਵਾਸਤੇ ਆਪਾਂ ਰਾਈ ਵੀ ਪਾ ਰਹੇ ਹਾਂ। ਖੱਟਾ ਪਾਉਣਾ ਜ਼ਿਆਦਾ ਜ਼ਰੂਰੀ, ਚਾਹੇ ਤੁਸੀਂ ਸਿਰਕਾ ਪਾ ਲਓ, ਚਾਹੇ ਤੁਸੀਂ ਕੱਚਾ ਅੰਬ, ਪਰ ਕੱਚਾ ਅੰਬ ਜਿਹੜਾ ਇਹ ਬਿਹਤਰ ਹੈ, ਇਹਦੇ ਨਾਲ ਅਚਾਰ ਬਹੁਤ ਜ਼ਿਆਦਾ ਸਵਾਦ ਇਹਦਾ ਦੁੱਗਣਾ ਹੋ ਜਾਂਦਾ ਅਚਾਰ ਦਾ। ਤੇ ਆਜੋ ਆਪਾਂ ਇਹਨਾਂ ਨੂੰ ਰੋਸਟ ਕਰ ਲੈਨੇ ਮਸਾਲਿਆਂ ਨੂੰ। ਇਹ ਮਸਾਲੇ ਆਪਾਂ ਥੋੜੇ ਥੋੜੇ ਭੁੰਨਾਂਗੇ, ਥੋੜੇ ਥੋੜੇ ਰੋਸਟ ਕਰਾਂਗੇ, ਕਿਉਂਕਿ ਇਹਨਾਂ ਦੇ ਵਿੱਚ ਨਮੀ ਜਿਹੀ ਹੁੰਦੀ ਹੈ। ਤੇ ਭੁੰਨਣ ਵਾਸਤੇ ਆਪਾਂ ਇਹ ਪੈਨ ਕੜਾਹੀ ਰੱਖ ਲਈ ਹੈ ਇੰਡਕਸ਼ਨ ਤੇ, ਇੰਡਕਸ਼ਨ ਔਨ ਕਰ ਲਾਂਗੇ ਆਪਾਂ। ਤੇ ਇਹ ਵਿੱਚ ਪਾ ਲਾਂਗੇ ਮਸਾਲਾ। ਪੈਨ ਆਪਣਾ ਗਰਮ ਹੋ ਗਿਆ। ਕਾਲੀ ਮਿਰਚ ਪਾ ਲਈ ਤੇ ਸੌਂਫ ਪਾ ਲਈ ਤੇ ਪਾ ਲਾਂਗੇ ਆਪਾਂ ਮੇਥੀ ਦਾਣਾ, ਆਪਾਂ ਧਨੀਆ ਪਾ ਲਾਂਗੇ। ਇਹਨਾਂ ਨੂੰ ਥੋੜੇ ਥੋੜੇ ਆਪਾਂ ਰੋਸਟ ਕਰ ਲੈਨੇ, ਥੋੜੇ ਥੋੜੇ ਭੁੰਨਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਤੁਹਾਨੂੰ ਪਤਾ ਆਪਾਂ ਗ੍ਰਾਈਂਡ ਕੁੰਡੇ 'ਚ ਹੀ ਕਰਦੇ ਆਂ, ਆਪਾਂ ਕੁੰਡੇ 'ਚ ਹੀ ਗ੍ਰਾਈਂਡ ਕਰਾਂਗੇ। ਮਸਾਲਾ ਆਪਣਾ ਭੁੱਜ ਗਿਆ ਤੇ ਆਪਾਂ ਇਹ ਕੁੰਡੇ 'ਚ ਕੱਢ ਲੈਨੇ ਆਂ। ਇਹਨੂੰ ਆਪਾਂ ਕਰਾਂਗੇ ਗ੍ਰਾਈਂਡ। ਜਿੰਨਾ ਚਿਰ ਆਪਣਾ ਮਸਾਲਾ ਆਪਾਂ ਗ੍ਰਾਈਂਡ ਕਰਦੇ ਆਂ ਤੇ ਤੇਲ ਆਪਾਂ ਪਾ ਕੇ ਰੱਖ ਲਾਂਗੇ, ਤੇਲ ਆਪਣਾ ਸੜ ਜਾਊਗਾ ਚੰਗੀ ਤਰ੍ਹਾਂ। ਤੇਲ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾ ਲਾਂਗੇ ਆਪਾਂ ਇਹ ਹਿੰਗ। ਹਿੰਗ ਦੇ ਨਾਲ ਇਹਦਾ ਸਵਾਦ ਅਚਾਰ ਦਾ ਦੁੱਗਣਾ ਹੋ ਜਾਂਦਾ। ਤੇ ਇਹ ਵਿੱਚ ਤੇਲ ਦੇ ਆਪਾਂ ਪਾ ਲਾਂਗੇ ਮਸਾਲਾ ਜਿਹੜਾ ਆਪਾਂ ਰਗੜਿਆ ਵਾ ਕੁੰਡੇ ਵਿੱਚ। ਇਹ ਆਪਾਂ ਰਾਈ ਪਾ ਲੈਨੇ ਆਂ। ਇਹ ਆਪਾਂ ਪਾ ਦਾਂਗੇ ਕਲੌਂਜੀ 2 ਚਮਚੇ। ਤੇ ਤੇਲ ਆਪਣਾ ਸੜ ਗਿਆ, ਮਸਾਲੇ ਵੇਖੋ ਚੰਗੀ ਤਰ੍ਹਾਂ ਭੁੱਜ ਗਿਆ ਤੇ ਆਪਾਂ ਤੇਲ ਬੰਦ ਕਰ ਦਿੰਨੇ ਆਂ ਤੇ ਇਹਨੂੰ ਠੰਡਾ ਕਰ ਲਾਂਗੇ।
ਤੇਲ ਆਪਣਾ ਠੰਡਾ ਹੋ ਗਿਆ ਵਾ ਕੁਛ, ਅਜੇ ਵੀ ਆਪਾਂ ਠੰਡਾ ਕਰਦੇ ਆਂ ਇਹਨੂੰ। ਓਨਾ ਚਿਰ ਆਪਾਂ ਇਹ ਮਸਾਲਾ ਪਾਉਨੇ ਆਂ ਇਹਦੇ ਚ ਲਸੂੜਿਆਂ ਤੇ। ਇਹ ਆਪਾਂ ਲੂਣ ਪਾ ਲਾਂਗੇ। ਆਪਾਂ ਇਹ ਲਾਲ ਮਿਰਚ ਪਾ ਲਾਂਗੇ। ਅੰਬ ਲਿਆ ਵਾ, ਇਹ ਕੱਦੂਕਸ ਕਰਕੇ ਇਹ ਪਾ ਦਾਂਗੇ। ਇਹ ਆਪਸ਼ਨ ਹੈ, ਤੁਸੀਂ ਪਾਉਣਾ, ਨਹੀਂ ਤੇ ਸਿਰਕਾ ਪਾ ਲਓ ਭਾਵੇਂ, ਪਰ ਅੰਬ ਦੇ ਨਾਲ ਅਚਾਰ ਜਿਹੜਾ ਉਹ ਬਹੁਤ ਸਵਾਦ ਬਣਦਾ ਵਾ। ਅੰਬ ਦੀ ਖਟਾਈ ਜਿਹੜੀ ਇਹ ਸਭ ਤੋਂ ਬੈਸਟ ਹੁੰਦੀ, ਵਧੀਆ ਹੁੰਦੀ ਹੈ। ਇਹ ਆਪਾਂ ਸਾਰਾ ਤੇਲ ਵਿੱਚ ਮਸਾਲਾ ਜਿਹੜਾ ਭੁੰਨਿਆ ਪਾ ਲਾਂਗੇ ਉੱਪਰ। ਇਹਨੂੰ ਆਪਾਂ ਹੁਣ ਮਿਕਸ ਕਰ ਲਾਂਗੇ। ਇਹ ਅਚਾਰ ਵੇਖੋ ਕਿੰਨਾ ਵਧੀਆ ਬਣਿਆ ਵਾ। ਲਸੂੜੇ ਥੋੜੇ ਜਿਹੇ ਪੱਕੇ ਆਪਾਂ ਨੂੰ ਮਿਲੇ ਆ, ਪੋਲੇ ਮਿਲੇ ਆ। ਤੇ ਅਚਾਰ ਭਾਵੇਂ ਤੁਸੀਂ ਸ਼ਾਮਾਂ ਨੂੰ ਹੀ ਖਾ ਲਓ, ਬਹੁਤ ਵਧੀਆ ਬਣਿਆ ਤੇ ਪੋਲਾ ਬਣਿਆ ਵਾ। ਤੇ ਸਾਰਾ ਚੰਗੀ ਤਰ੍ਹਾਂ ਆਪਾਂ ਵਿੱਚ ਅੰਬ, ਮਸਾਲਾ, ਤੇਲ ਸਭ ਕੁਝ ਮਿਕਸ ਕਰ ਲਾਂਗੇ। ਅਚਾਰ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ, ਵੇਖੋ ਕਿੱਡਾ ਵਧੀਆ ਬਣਿਆ ਤੇ ਠੰਡਾ ਹੋ ਗਿਆ। ਤੇ ਆਪਾਂ ਇਹ ਲਿਆ ਇੱਕ ਕੱਚ ਦਾ ਜਾਰ, ਚੰਗੀ ਤਰ੍ਹਾਂ ਆਪਾਂ ਧੋ ਕੇ ਸੁਕਾ ਲਿਆ ਵਾ। ਇਹ ਭਾਂਡਾ ਜਿਹ 'ਚ ਅਚਾਰ ਪਾਉਣਾ, ਇਹ ਸੁੱਕਾ ਹੋਣਾ ਚਾਹੀਦਾ ਵਾ। ਇਹਦੇ ਵਿੱਚ ਹੁਣ ਆਪਾਂ ਅਚਾਰ ਕੱਢ ਲੈਂਦੇ ਹਾਂ।
ਇਹਨੂੰ ਧੁੱਪ ਲਵਾਉਣ ਦੀ ਨਹੀਂ ਲੋੜ, ਕਿਉਂਕਿ ਲਸੂੜੇ ਆਪਣੇ ਥੋੜੇ ਪੱਕੇ ਸੀ। ਇਹ ਤੁਸੀਂ ਇਦਾਂ ਹੀ ਖਾ ਸਕਦੇ ਹੋ। ਬਾਲਿਆ ਵੀ ਆਪਾਂ ਤੇ ਨਰਮ ਹੋ ਗਿਆ ਬਾਲਣ ਦੇ ਨਾਲ ਹੋਰ ਵੀ। ਤੇ ਭਾਵੇਂ ਤੁਸੀਂ ਅੱਜ ਤੋਂ ਹੀ ਇਹਨੂੰ ਖਾਓ, ਮਜ਼ੇ ਨਾਲ, ਮਜ਼ੇ ਲਓ। ਰੋਟੀ ਪਰੌਂਠੀ ਦੇ ਨਾਲ, ਪੂੜੀ ਨਾਲ ਖਾਓ ਤੇ ਬਹੁਤ ਸਵਾਦ ਲੱਗਦਾ ਅਚਾਰ। ਤੇ ਆਹ ਲਓ ਜੀ, ਲਸੂੜੇ ਦਾ ਅਚਾਰ ਆਪਾਂ ਬਣਾ ਲਿਆ ਵਾ ਤੇ ਬਹੁਤ ਵਧੀਆ ਬਣਿਆ ਵਾ। ਤੇ ਆਪਾਂ ਲੰਬੇ ਸਮੇਂ ਤੱਕ ਇਹਨੂੰ ਚਲਾਵਾਂਗੇ, ਲੰਬੇ ਸਮੇਂ ਤੱਕ ਆਪਾਂ ਅਚਾਰ ਇਹ ਖਾਵਾਂਗੇ ਤੇ ਅਚਾਰ ਬਹੁਤ ਸਵਾਦ ਬਣਿਆ। ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਅਚਾਰ ਬਣਾ ਕੇ ਖਾਇਓ ਤੇ ਕਦੀ ਵੀ ਨਹੀਂ ਖਰਾਬ ਹੁੰਦਾ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਇੱਕ ਅਗਲੀ ਵੀਡੀਓ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।